ਦਿੱਲੀ ਦੇ ਵਿੱਚ ਨਵੇਂ ਸੀਐਮ ਦੇ ਵਜੋਂ ਰੇਖਾ ਗੁਪਤਾ ਦੇ ਵੱਲੋਂ ਸਹੁੰ ਚੁੱਕ ਲਈ ਗਈ ਹੈ। ਇਸ ਦੇ ਨਾਲ ਹੀ 6 ਮੰਤਰੀ ਵੀ ਸਹੁੰ ਚੁੱਕ ਰਹੇ ਨੇ, ਸਹੁੰ ਚੁੱਕ ਚੁੱਕੇ ਨੇ। ਦੱਸਦੇ ਕਿ ਹਲਫ ਉਹਨਾਂ ਦੇ ਵੱਲੋਂ ਲਿਆ ਗਿਆ। ਰੇਖਾ ਗੁਪਤਾ ਦਿੱਲੀ ਦੇ ਮੁੱਖ ਮੰਤਰੀ ਬਣ ਚੁੱਕੇ ਨੇ, ਸਹੁੰ ਉਹਨਾਂ ਦੇ ਵੱਲੋਂ ਚੁੱਕ ਲਈ ਗਈ ਹੈ। ਦਿੱਲੀ ਦੇ ਚੌਥੇ ਮਹਿਲਾ ਮੁੱਖ ਮੰਤਰੀ ਬਣੇ ਨੇ ਰੇਖਾ ਗੁਪਤਾ ਤੇ ਰੇਖਾ ਗੁਪਤਾ ਦੇ ਨਾਲ 6 ਮੰਤਰੀਆਂ ਨੇ ਵੀ ਹਲਫ ਲਿਆ। parvesh verma, ਆਸ਼ੀਸ਼ ਸੂਦ, ਮਨਜਿੰਦਰ ਸਿਰਸਾ, ਰਵਿੰਦਰ ਇੰਦਰਾਜ, ਪੰਕਜ ਕੁਮਾਰ ਸਿੰਘ ਤੇ ਕਪਿਲ ਮਿਸ਼ਰਾ ਜਿਹੜੇ ਚਿਹਰੇ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤੇ ਗਏ ਨੇ, ਜਿਨ੍ਹਾਂ ਨੂੰ ਅਹੁਦੇ ਤੇ ਭੇਤ ਗੁਪਤ ਰੱਖਣ ਦੀ ਸਹੁੰ ਚੁਕਾਈ ਗਈ ਹੈ। ਉਸ ਦੇ ਵਿੱਚ ਮਨਜਿੰਦਰ ਸਿਰਸਾ, parvesh verma, ਆਸ਼ੀਸ਼ ਸੂਦ, ਪੰਕਜ ਕੁਮਾਰ ਸਿੰਘ ਅਤੇ ਕਪਿਲ ਮਿਸ਼ਰਾ ਸ਼ਾਮਲ ਨੇ। ਰੇਖਾ ਗੁਪਤਾ ਨੂੰ ਮਹਿਲਾ ਦੇ ਤੌਰ ਤੇ BJP ਦੇ ਵੱਲੋਂ ਚੁਣਿਆ ਗਿਆ। ਦਿੱਲੀ ਦੇ ਨਵੇਂ ਸੀਐਮ ਰੇਖਾ ਗੁਪਤਾ ਬਣ ਚੁੱਕੇ ਨੇ, ਸਹੁੰ ਉਹਨਾਂ ਦੇ ਵੱਲੋਂ ਚੁੱਕੀ ਗਈ ਹੈ। ਦੱਸ ਦਈਏ ਕਿ ਦਿੱਲੀ ਦੇ ਚੌਥੇ ਅਤੇ ਇਸ ਵੇਲੇ ਹੁਣ ਦੇਸ਼ ਦੇ ਵਿੱਚ ਦੋ ਮਹਿਲਾ ਸੀਐਮ ਨੇ, ਮਮਤਾ ਬੈਨਰਜੀ, ਜਿਸ ਤੋਂ ਬਾਅਦ ਰੇਖਾ ਗੁਪਤਾ ਦਿੱਲੀ ਦੇ ਨਵੇਂ ਸੀਐਮ ਵਜੋਂ ਰੇਖਾ ਗੁਪਤਾ ਦੇ ਵੱਲੋਂ ਸਹੁੰ ਚੁੱਕੀ ਗਈ ਹੈ। ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵਿਸ਼ਾਲ ਸਮਾਗਮ ਹੋਇਆ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ, ਗ੍ਰਹਿ ਮੰਤਰੀ amit shah, ਰੱਖਿਆ ਮੰਤਰੀ ਤੇ ਹੋਰ ਵੱਡੇ ਆਗੂ ਇਸ ਦੌਰਾਨ ਸ਼ਾਮਿਲ ਹੋਏ ਨੇ। ਦੱਸ ਦਈਏ ਕਿ ਗਵਾਹ ਬਣੇ ਨੇ ਇਸ ਖਾਸ ਮੌਕੇ ਦਾ, ਜਿੱਥੇ ਸਹੁੰ ਚੁੱਕ ਸਮਾਗਮ ਹੋਇਆ। ਐਲਜੀ ਦੇ ਵੱਲੋਂ ਸਹੁੰ ਚੁਕਾਈ ਗਈ ਹੈ। ਰੇਖਾ ਗੁਪਤਾ ਅਤੇ 6 ਮੰਤਰੀਆਂ ਦੇ ਵੱਲੋਂ ਹਲਫ ਲਿਆ ਗਿਆ ਏ। ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਮੌਜੂਦ ਰਹੇ ਨੇ, ਕੇਂਦਰੀ ਗ੍ਰਹਿ ਮੰਤਰੀ amit shah ਮੌਜੂਦ ਰਹੇ ਨੇ, ਪ੍ਰਧਾਨ ਮੰਤਰੀ Narendra Modi ਮੌਜੂਦ ਰਹੇ ਨੇ, ਸਾਧੂ ਸੰਤ ਮੌਜੂਦ ਰਹੇ ਨੇ। ਆਟੋ ਡਰਾਈਵਰਾਂ ਨੂੰ ਵੀ ਖਾਸ ਜਗ੍ਹਾ ਦਿੱਤੀ ਗਈ, ਝੁੱਗੀ ਝੌਂਪੜੀ ਵਾਲਿਆਂ ਨੂੰ ਵੀ ਬੁਲਾਇਆ ਗਿਆ। ਵੱਡਾ ਇਕੱਠ ਅੱਜ ਰਾਮਲੀਲਾ ਗਰਾਊਂਡ ਦੇ ਵਿੱਚ ਹੋਇਆ ਤੇ ਜਿਹੜੇ ਮੰਤਰੀਆਂ ਨੇ ਸਹੁੰ ਚੁੱਕੀ ਹੈ ਉਹਨਾਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅਤੇ ਇਸ ਦੇ ਨਾਲ ਹੀ ਜੋ ਦਿੱਲੀ ਦੇ ਨਵੇਂ ਸੀਐਮ ਵਜੋਂ ਰੇਖਾ ਗੁਪਤਾ ਦੇ ਵੱਲੋਂ ਸਹੁੰ ਚੁੱਕੀ ਗਈ ਹੈ ਤੇ ਆਪਣੇ ਅਹੁਦੇ ਤੇ ਭੇਤ ਗੁਪਤ ਰੱਖਣ ਦੀ ਸਹੁੰ ਚੁੱਕੀ ਗਈ ਹੈ। ਦਿੱਲੀ ਦੇ ਵਿੱਚ 27 ਸਾਲ ਬਾਅਦ BJP ਦੀ ਸਰਕਾਰ ਬਣੀ ਹੈ। ਤਸਵੀਰਾਂ ਦੇ ਵਿੱਚ PM Modi ਨਜ਼ਰ ਆ ਰਹੇ ਨੇ, ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀ ਪਹੁੰਚੇ ਨੇ ਇਸ ਦੌਰਾਨ। ਉਹਨਾਂ ਦੇ ਨਾਲ ਇਸ ਵੇਲੇ ਦੇਖ ਸਕਦੇ ਹੋ ਤੁਸੀਂ ਫੜਨਵੀਸ ਮੌਜੂਦ ਨੇ, ਹੋਰ ਜਿਹੜੇ ਚਿਹਰੇ ਨੇ ਉਹ ਨਜ਼ਰ ਆ ਰਹੇ ਨੇ ਇਸ ਵੇਲੇ ਵੱਖ-ਵੱਖ ਸੂਬਿਆਂ ਤੋਂ। ਤੇ ਦਿੱਲੀ ਦੇ ਵਿੱਚ ਇਹ ਰਾਮਲੀਲਾ ਗਰਾਊਂਡ ਦੇ ਵਿੱਚ ਵਿਸ਼ੇਸ਼ ਸਮਾਗਮ, ਹਜ਼ਾਰਾਂ ਲੱਖਾਂ ਲੋਕਾਂ ਦਾ ਇਕੱਠ, ਸਾਧੂ ਸੰਤ ਮੌਜੂਦ ਰਹੇ ਅਤੇ ਹਰ ਵਰਗ ਨੂੰ ਇੱਥੇ ਤਰਜੀਹ ਦਿੱਤੀ ਗਈ ਹੈ।
आप सभी अपने अपने स्थान पर ही खड़े होंगे, क्योंकि कुछ ही पलों में राष्ट्रगान भी होगा, इसलिए आप सभी अपने अपने स्थान पर ही खड़े रहेंगे। ये अवसर ऐतिहासिक है दिल्ली की जनता के लिए, दिल्ली के लाखों करोड़ों परिवारों के लिए, लोगों के लिए।
ਤੇ ਦਿੱਲੀ ਦੇ ਵਿੱਚ ਹਾਲਾਂਕਿ ਚੌਥੇ ਮਹਿਲਾ ਮੁੱਖ ਮੰਤਰੀ ਵਜੋਂ ਰੇਖਾ ਗੁਪਤਾ ਦੇ ਵੱਲੋਂ ਸਹੁੰ ਚੁੱਕੀ ਗਈ ਹੈ।
आज एक स्वर्णिम युग की शुरुआत इस देश की राजधानी दिल्ली में हो रही है देवियों सज्जनों।
ਇਸ ਤੋਂ ਪਹਿਲਾਂ ਸੁਸ਼ਮਾ ਸਵਰਾਜ, ਸ਼ੀਲਾ ਦੀਕਸ਼ਿਤ, ਆਤਿਸ਼ੀ ਅਤੇ ਹੁਣ
और इस अवसर पर जबकि शपथ ग्रहण समारोह आरंभ होने वाला है, इस देश के यशस्वी प्रधानमंत्री, विकसित भारत के शिल्पी माननीय श्री Narendra Modi जी का शुभागमन हम सबके बीच मंच पर हुआ है।
ਰੇਖਾ ਗੁਪਤਾ, ਚੰਦਰਬਾਬੂ ਨਾਇਡੂ ਨਜ਼ਰ ਆ ਰਹੇ ਨੇ, ਜੇਪੀ ਨੱਡਾ ਨਜ਼ਰ ਆ ਰਹੇ ਨੇ, amit shah ਨਜ਼ਰ ਆ ਰਹੇ ਨੇ, ਮੁਲਾਕਾਤ ਕਰ ਰਹੇ ਨੇ, ਨਾਇਬ ਸੈਣੀ ਤੁਹਾਨੂੰ ਨਜ਼ਰ ਆ ਰਹੇ ਨੇ। ਤਮਾਮ ਉਹ BJP ਦੇ ਦਿੱਗਜ ਆਗੂ, ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀ ਰਾਜਨਾਥ ਸਿੰਘ, PM Modi ਦੇ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ, ਕਿਉਂਕਿ ਦਿੱਲੀ ਦੇ ਵਿੱਚ
पूरी ऊर्जा के साथ, करतल ध्वनि के साथ अभिनंदन और वंदन माननीय प्रधानमंत्री महोदय। और आप।
ਤਾਂ ਥੋੜੀ ਦੇਰ ਦੇ ਵਿੱਚ ਰੇਖਾ ਗੁਪਤਾ ਕੈਬਨਿਟ ਦੀ ਅਹਿਮ ਮੀਟਿੰਗ ਹੋਏਗੀ ਤੇ ਬੈਠਕ ਦੇ ਵਿੱਚ, ਪਹਿਲੀ ਹੀ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਲਏ ਜਾ ਸਕਦੇ ਨੇ। ਇਹ ਵੀ ਖਬਰ ਆ ਰਹੀ ਹੈ ਕਿ ਮੀਟਿੰਗ ਤੋਂ ਬਾਅਦ ਯਮੁਨਾ ਤੇ ਜਾ ਸਕਦੇ ਨੇ ਰੇਖਾ ਗੁਪਤਾ। ਨਵੇਂ ਮੰਤਰੀ ਮੰਡਲ ਦੇ ਨਾਲ, ਜਿਹੜੇ 6 ਨਵੇਂ ਮੰਤਰੀ ਬਣਾਏ ਨੇ, ਉਹਨਾਂ ਦੇ ਨਾਲ ਯਮੁਨਾ ਤੇ ਜਾ ਸਕਦੇ ਨੇ ਰੇਖਾ ਗੁਪਤਾ ਤੇ ਪਹਿਲੀ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਕਈ ਵੱਡੇ ਅਤੇ ਅਹਿਮ ਫੈਸਲਿਆਂ ਤੇ ਮੋਹਰ ਲੱਗ ਸਕਦੀ ਹੈ, ਕਿਉਂਕਿ ਨਿਗਾਹਾਂ ਸਾਰੀਆਂ ਇਸੇ ਤੇ ਨੇ। ਤੇ ਜਦੋਂ ਰੇਖਾ ਗੁਪਤਾ ਦੇ ਨਾਲ News18 ਦੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜੋ ਭ੍ਰਿਸ਼ਟਾਚਾਰ ਹੋਇਆ ਪਿਛਲੀ ਸਰਕਾਰ ਦੇ ਵੇਲੇ, ਪਾਈ ਪਾਈ ਦਾ ਹਿਸਾਬ ਲਿਆ ਜਾਵੇਗਾ ਤੇ ਖਾਸ ਕਰ ਯਮੁਨਾ ਦੇ ਆਲੇ ਦੁਆਲੇ ਇਸ ਵਾਰ ਦਿੱਲੀ ਦੀ ਸਿਆਸਤ ਘੁੰਮੀ ਹੈ। ਯਮੁਨਾ ਨੂੰ ਸਾਫ਼ ਨਹੀਂ ਕੀਤਾ ਗਿਆ, ਇਸ ਮੁੱਦੇ ਦੇ ਉੱਤੇ ਚੋਣਾਂ ਵੀ ਲੜੀਆਂ ਗਈਆਂ ਤੇ ਇਹ ਵੀ ਚਰਚਾ ਏ ਕਿ ਹੁਣ ਮੰਤਰੀ ਮੰਡਲ ਦੇ ਨਾਲ, ਆਪਣੇ ਨਵੇਂ ਮੰਤਰੀਆਂ ਦੇ ਨਾਲ, ਨਵੀਂ ਟੀਮ ਦੇ ਨਾਲ, ਨਵੀਂ ਕੈਬਨਿਟ ਦੇ ਨਾਲ ਯਮੁਨਾ ਤੇ ਜਾ ਸਕਦੇ ਨੇ ਮੁੱਖ ਮੰਤਰੀ ਰੇਖਾ ਗੁਪਤਾ। ਅਤੇ ਥੋੜੀ ਦੇਰ ਦੇ ਵਿੱਚ ਮੀਟਿੰਗ ਹੋਣੀ ਹੈ, ਪਹਿਲੀ ਕੈਬਨਿਟ ਮੀਟਿੰਗ, ਜਿਸ ਦੇ ਵਿੱਚ ਕਈ ਅਹਿਮ ਫੈਸਲਿਆਂ ਤੇ ਮੋਹਰ ਲੱਗ ਸਕਦੀ ਹੈ, ਕਿਉਂਕਿ ਜਦੋਂ ਵੀ ਨਵੀਂ ਸਰਕਾਰ ਦਾ ਗਠਨ ਹੁੰਦਾ ਏ ਤਾਂ ਪਹਿਲੇ ਦਿਨ ਜਿਹੜੇ ਸ਼ੁਰੂਆਤੀ ਫੈਸਲੇ ਹੁੰਦੇ ਨੇ ਉਸ ਤੇ ਸਭ ਦੀ ਨਜ਼ਰ ਹੁੰਦੀ ਹੈ ਕਿ ਕੁਝ ਵੱਡਾ ਫੈਸਲਾ ਇਸ ਦੌਰਾਨ ਲਿਆ ਜਾ ਸਕਦਾ ਏ, ਕਿਉਂਕਿ ਬਹੁਤ ਸਾਰੇ ਵਾਅਦੇ, ਬਹੁਤ ਸਾਰੇ ਦਾਅਵੇ ਕਰਕੇ 27 ਸਾਲ ਬਾਅਦ BJP ਦਾ ਸਿਆਸੀ ਸੋਕਾ ਖਤਮ ਹੋਇਆ, BJP ਦੀ ਦਿੱਲੀ ਦੇ ਵਿੱਚ ਸਰਕਾਰ ਬਣੀ ਤੇ ਜਿਸ ਢੰਗ ਦੇ ਨਾਲ 48 ਵਿਧਾਇਕ ਜਿੱਤ ਕੇ ਆਏ ਅਤੇ ਆਮ ਆਦਮੀ ਪਾਰਟੀ ਜੋ ਲਗਾਤਾਰ 2 ਵਾਰ ਸਰਕਾਰ ਬਣਾ ਚੁੱਕੀ ਸੀ, ਉਸ ਤੋਂ ਪਹਿਲਾਂ ਕਾਂਗਰਸ ਨਾਲ ਮਿਲ ਕੇ ਵੀ ਸਰਕਾਰ ਬਣਾਈ ਸੀ, ਤਾਂ 3 ਵਾਰ arvind kejriwal ਦਿੱਲੀ ਦੇ ਮੁੱਖ ਮੰਤਰੀ ਰਹੇ, ਉਸ ਤੋਂ ਬਾਅਦ ਆਤਿਸ਼ੀ ਮੁੱਖ ਮੰਤਰੀ ਬਣਾਏ ਗਏ। ਪਰ ਜਦੋਂ ਇਲੈਕਸ਼ਨ ਹੁੰਦੀ ਹੈ ਤਾਂ ਬਹੁਤ ਸਾਰਾ ਇਸ ਦੌਰਾਨ ਜ਼ੋਰ ਅਜਮਾਇਸ਼ ਹੁੰਦੀ ਹੈ ਦੋਵਾਂ ਪਾਰਟੀਆਂ ਦੀ। ਤੇ ਅੱਜ ਜਦੋਂ BJP ਦੇ ਨਵੇਂ ਮੰਤਰੀਆਂ ਦੇ ਵੱਲੋਂ ਸਹੁੰ ਚੁੱਕੀ ਗਈ ਹੈ ਅਤੇ ਐਜ਼ ਏ ਮੁੱਖ ਮੰਤਰੀ ਰੇਖਾ ਗੁਪਤਾ ਦੇ ਵੱਲੋਂ ਸਹੁੰ ਚੁੱਕੀ ਗਈ ਹੈ, ਤਾਂ ਹੁਣ ਨਿਗਾਹਾਂ ਇਸ ਗੱਲ ਤੇ ਨੇ ਕਿ ਜਿਹੜੀ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈ ਉਸ ਦੇ ਵਿੱਚ ਕੀ ਕੁਝ ਨਿਕਲਦਾ ਏ, ਕਿਉਂਕਿ ਕਈ ਅਹਿਮ ਫੈਸਲਿਆਂ ਤੇ ਮੋਹਰ ਲੱਗ ਸਕਦੀ ਹੈ। ਇਹੀ ਨਹੀਂ, ਦਿੱਲੀ ਦੇ ਵਿੱਚ ਸ਼ਰਾਬ ਘੋਟਾਲਾ ਜਿਸ ਨੂੰ ਲੈ ਕੇ ਵੱਡੇ ਪੱਧਰ ਤੇ ਰਾਜਨੀਤੀ ਵੀ ਹੋਈ ਤੇ ਜੇਲ੍ਹ ਯਾਤਰਾ ਵੀ ਕਰਨੀ ਪਈ ਆਮ ਆਦਮੀ ਪਾਰਟੀ ਦੇ ਵੱਖ-ਵੱਖ ਆਗੂਆਂ ਨੂੰ, ਉਸ ਮਾਮਲੇ ਦੇ ਵਿੱਚ ਕੀ ਕੁਝ ਹੋ ਸਕਦਾ। ਹੋਰ ਬਹੁਤ ਸਾਰੇ ਮੁੱਦੇ ਨੇ ਦਿੱਲੀ ਦੇ। ਦਿੱਲੀ ਦੇ ਵਿੱਚ ਜੇਕਰ ਯਮੁਨਾ ਦੀ ਗੱਲ ਕੀਤੀ ਜਾਵੇ ਤਾਂ ਯਮੁਨਾ ਦੀ ਸਫਾਈ ਦਾ ਇੱਕ ਬਹੁਤ ਅਹਿਮ ਮੁੱਦਾ ਹੈ ਤੇ ਹੁਣ ਪੋਰਟਫੋਲੀਓ ਵੀ ਡਿਸਾਈਡ ਹੋਣਗੇ, ਜਿਸ ਤੋਂ ਬਾਅਦ ਕਿਹੜੇ-ਕਿਹੜੇ ਮੰਤਰੀ ਨੂੰ ਕਿਹੜਾ-ਕਿਹੜਾ ਵਿਭਾਗ ਦਿੱਤਾ ਜਾਂਦਾ ਹੈ, ਕਿਹੜੀ-ਕਿਹੜੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਖਾਸ ਕਰ ਮਨਜਿੰਦਰ ਸਿੰਘ ਸਿਰਸਾ ਤੇ ਵੀ ਸਭ ਦੀਆਂ ਨਿਗਾਹਾਂ ਨੇ। ਮਨਜਿੰਦਰ ਸਿੰਘ ਸਿਰਸਾ ਸਿੱਖ ਚਿਹਰੇ ਦੇ ਵਜੋਂ ਕੈਬਨਿਟ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਸਾਰੇ ਵਰਗਾਂ ਦਾ ਇਸ ਦੌਰਾਨ ਧਿਆਨ ਰੱਖਿਆ ਗਿਆ ਹੈ ਅਤੇ ਨਵੀਂ ਕੈਬਨਿਟ ਦੇ ਵਿੱਚ ਕਪਿਲ ਮਿਸ਼ਰਾ ਸਭ ਤੋਂ ਯੰਗੈਸਟ ਕਿਹਾ ਜਾ ਸਕਦਾ ਹੈ, 44 ਸਾਲ ਦੇ ਨੇ ਅਤੇ ਮਨਜਿੰਦਰ ਸਿੰਘ ਸਿਰਸਾ ਸਭ ਤੋਂ ਅਮੀਰ, 248 ਕਰੋੜ ਦੇ ਮਾਲਕ, ਜਿਹੜੇ ਇਸ ਕੈਬਨਿਟ ਦਾ ਹਿੱਸਾ ਬਣੇ ਨੇ।
ਜਿਹੜੀ ਟੀਮ ਰੇਖਾ ਇਸ ਨੂੰ ਕਿਹਾ ਜਾ ਸਕਦਾ ਹੈ। ਦਿੱਲੀ ਦੇ ਵਿੱਚ ਨਵੀਂ ਸਰਕਾਰ ਦਾ ਗਠਨ ਹੋ ਚੁੱਕਿਆ ਹੈ, ਸਹੁੰ ਚੁੱਕ ਸਮਾਗਮ ਇਸ ਵੇਲੇ ਹੋ ਚੁੱਕਿਆ ਹੈ, ਕੈਬਨਿਟ ਮੀਟਿੰਗ ਜਿਹੜੀ ਹੈ ਉਹ ਹੋਣ ਜਾ ਰਹੀ ਹੈ, ਜਿਸ ਤੋਂ ਬਾਅਦ ਯਮੁਨਾ ਦੇ ਉੱਤੇ ਵੀ ਪਹੁੰਚ ਸਕਦੇ ਨੇ, ਯਮੁਨਾ ਦਾ ਦੌਰਾ ਵੀ ਕਰ ਸਕਦੇ ਨੇ ਨਵੇਂ ਮੁੱਖ ਮੰਤਰੀ ਆਪਣੀ ਨਵੀਂ ਟੀਮ ਦੇ ਨਾਲ। ਦੱਸ ਦਈਏ ਕਿ ਮੁੱਖ ਮੰਤਰੀ ਅਤੇ ਸਾਰੇ ਮੰਤਰੀਆਂ ਨੂੰ ਐਲਜੀ ਦੇ ਵੱਲੋਂ, ਵਿਨੇ ਸਕਸੈਨਾ ਦੇ ਵੱਲੋਂ ਸਹੁੰ ਚੁਕਾਈ ਗਈ ਹੈ। ਇਸ ਦੌਰਾਨ ਕੁੱਲ 6 ਮੰਤਰੀ ਅਤੇ ਮੁੱਖ ਮੰਤਰੀ ਸਣੇ 7 ਲੋਕ ਜਿਹੜੇ ਸਰਕਾਰ ਚਲਾਉਣਗੇ।
मैं
rekha Gupta ईश्वर की शपथ लेती हूँ कि मैं विधि द्वारा स्थापित भारत के संविधान के प्रति सच्ची श्रद्धा और निष्ठा रखूंगी। मैं भारत की प्रभुता और अखंडता अक्षुण्ण रखूंगी। मैं मुख्यमंत्री के रूप में अपने कर्तव्यों का श्रद्धापूर्वक और शुद्ध अंतःकरण से निर्वहन करूंगी तथा मैं भय या पक्षपात, अनुराग या द्वेष के बिना सभी प्रकार के लोगों के प्रति संविधान और विधि के अनुसार न्याय करूंगी। मैं rekha गुप्ता ईश्वर की शपथ लेती हूं कि जो विषय मुख्यमंत्री के रूप में मेरे विचार के लिए लाया जाएगा अथवा मुझे ज्ञात होगा, उसे किसी व्यक्ति या व्यक्तियों को तब के सिवाय जबकि ऐसे मुख्यमंत्री के रूप में अपने कर्तव्यों के सम्यक निर्वहन के लिए ऐसा करना अपेक्षित हो, मैं प्रत्यक्ष या अप्रत्यक्ष रूप से संसूचित या प्रकट नहीं करूंगी।
ਮੈਂ ਮਨਜਿੰਦਰ ਸਿੰਘ ਸਿਰਸਾ ਪਰਮਾਤਮਾ ਦੀ ਸਹੁੰ ਚੁੱਕਦਾ ਹਾਂ ਕਿ ਕਾਨੂੰਨ ਵੱਲੋਂ ਸਥਾਪਿਤ ਭਾਰਤ ਦੇ ਸੰਵਿਧਾਨ ਲਈ ਸੱਚੀ ਸ਼ਰਧਾ ਅਤੇ ਵਫਾਦਾਰੀ ਰੱਖਾਂਗਾ। ਮੈਂ ਭਾਰਤ ਦੀ ਪ੍ਰਭੁਤਾ ਅਤੇ ਅਖੰਡਤਾ ਬਰਕਰਾਰ ਰੱਖਾਂਗਾ। ਮੈਂ ਮੰਤਰੀ ਦੇ ਰੂਪ ਵਿੱਚ ਆਪਣੇ ਕਾਰਜਾਂ ਦਾ ਨੈਤਿਕ ਤੌਰ ਤੇ ਸ਼ਰਧਾਪੂਰਵਕ ਜ਼ਿੰਮੇਵਾਰੀ ਨਿਭਾਉਂਦੇ ਅਤੇ ਮੈਂ ਡਰ, ਪੱਖਪਾਤ, ਵੈਰ ਵਿਰੋਧ ਤੋਂ ਬਿਨਾਂ ਸਾਰੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ। ਮੈਂ ਮਨਜਿੰਦਰ ਸਿੰਘ ਸਿਰਸਾ ਪਰਮਾਤਮਾ ਦੀ ਸਹੁੰ ਚੁੱਕਦਾ ਹਾਂ ਕਿ ਜੋ ਵੀ ਵਿਸ਼ਾ ਮੰਤਰੀ ਦੇ ਰੂਪ ਵਿੱਚ ਮੇਰੇ ਵਿਚਾਰ ਅਧੀਨ ਲਿਆਂਦਾ ਜਾਏਗਾ ਜਾਂ ਮੈਨੂੰ ਪਤਾ ਹੋਏਗਾ, ਉਸ ਨੂੰ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ ਜਦੋਂ ਤੱਕ ਅਜਿਹਾ ਵਿਸ਼ਾ ਮੰਤਰੀ ਦੇ ਰੂਪ ਵਿੱਚ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਲਾਜ਼ਮੀ ਨਾ ਹੋਵੇ, ਮੈਂ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਕਿਸੇ ਨੂੰ ਦੱਸਾਂਗਾ ਨਹੀਂ ਅਤੇ ਨਾ ਹੀ ਪ੍ਰਗਟ ਕਰਾਂਗਾ। ਭਾਰਤ ਮਾਤਾ ਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं मैं परवेश साहिब सिंह ईश्वर की शपथ लेता हूं कि मैं विधि द्वारा स्थापित भारत के संविधान के प्रति सच्ची श्रद्धा और निष्ठा रखूंगा। मैं भारत की प्रभुता और अखंडता को अक्षुण्ण रखूंगा। मैं मंत्री के रूप में अपने कर्तव्यों का श्रद्धापूर्वक और शुद्ध अंतःकरण से निर्वहन करूंगा। मैं भय या पक्षपात, अनुराग या द्वेष के बिना सभी प्रकार के लोगों के प्रति संविधान और विधि के अनुसार न्याय करूंगा।
मैं।
मैं परवेश साहिब सिंह ईश्वर की शपथ लेता हूं कि जो विषय मंत्री के रूप में मेरे विचार के लिए लाया जाएगा अथवा मुझे ज्ञात होगा, उसे किसी व्यक्ति या व्यक्तियों को तब के सिवाय जबकि ऐसे मंत्री के रूप में अपने कर्तव्यों के सम्यक निर्वहन के लिए ऐसा करना अपेक्षित हो, मैं प्रत्यक्ष अथवा अप्रत्यक्ष रूप से संसूचित या प्रकट नहीं करूंगा। जय हिंद।
मैं।
मैं कपिल मिश्रा ईश्वर की शपथ लेता हूं कि मैं विधि द्वारा स्थापित भारत के संविधान के प्रति सच्ची श्रद्धा और निष्ठा रखूंगा। मैं भारत की प्रभुता और अखंडता अक्षुण्ण रखूंगा। मैं मंत्री के रूप में अपने कर्तव्यों का श्रद्धापूर्वक और शुद्ध अंतःकरण से निर्वहन करूंगा तथा मैं भय या पक्षपात, अनुराग या द्वेष के बिना सभी प्रकार के लोगों के प्रति संविधान और विधि के अनुसार न्याय करूंगा।
मैं।
मैं कपिल मिश्रा ईश्वर की शपथ लेता हूं कि जो विषय मंत्री के रूप में मेरे विचार के लिए लाया जाएगा अथवा मुझे ज्ञात होगा, उसे किसी व्यक्ति या व्यक्तियों को तब के सिवाय जबकि ऐसे मंत्री के रूप में अपने कर्तव्यों के सम्यक निर्वहन के लिए ऐसा करना अपेक्षित हो, मैं प्रत्यक्ष अथवा अप्रत्यक्ष रूप से संसूचित या प्रकट नहीं करूंगा।
एक जिम्मेवारी है और देश के प्रधानमंत्री जी के विजन को इम्प्लीमेंट करने की जिम्मेवारी है। ये एक उस टीम में हमें मौका मिला है जो भारत के प्रधानमंत्री Narendra Modi ji का दिल्ली को विकसित करने के लिए जो सपना है उसको साकार करना और उस टीम में काम करने का मौका मिला। मैं समझता हूँ एक बहुत बड़ा कर्तव्य है हमारे लिए जो हमें करके और दिल्ली को एक बार दोबारा से खुशहाल दिल्ली, नई दिल्ली, साफ दिल्ली, साफ जल और साफ हवा वाली दिल्ली बनाना है और यमुना जी को साफ करना है।
आप पार्टी पे कितना बड़ा करारा तमाचा है आज का।
देखिए, मैं कोई तमाचा वर्ड नहीं कहना चाहूँगा, पर मैं ये जरूर कहना चाहूँगा कि अब उनके लिए मुझे याद है कि उन्होंने बहुत हमें बेइज्जत करके विधानसभा से धक्के मार के निकलवाया था, मार्शल उठा के लेके गए थे और बड़े बड़े अपशब्द बोले थे। आज वो ना स्पीकर रहे, ना वो मुख्यमंत्री रहे, ना वो मंत्री रहे, ना वो उप मुख्यमंत्री रहे। मैं मानता हूं कि सृष्टि में बहुत ताकत है, सृष्टि की ताकत के सामने सबको सिर झुकाना चाहिए।
बिल्कुल जाएंगे भी, अभी मंत्रिमंडल जा रहे हैं और यमुना जी आपको स्वच्छ और सुंदर मिलेगी, इसका वचन जरूर हमारी भारतीय जनता पार्टी आपको देती है और अगले छठ में आपको उसका स्वरूप बदला हुआ मिलेगा।
जिस तरह से यहाँ जो सरकार थी वो 10 सालों से दिल्ली को लूटा है और आप लोग जो विकास के काम, जो योजनाएं, मैनिफेस्टो, वो सब लागू करेंगे?
100% पहली कैबिनेट की मिनिस्ट्री में हम पास करके उसको लागू करेंगे और 11 साल की जो सरकार ने दिल्ली के का वो बेहाल कर रखा है उसको जल्द से दुरुस्त करना, क्योंकि मोदी जी का संकल्प और मोदी जी का वादा हमारे प्रधानमंत्री जी के, उसको हम जल्द से जल्द पूरा करेंगे। आपको दिल्ली बदलते सुंदर संवरती अच्छी दिल्ली, आपको वातावरण, शुद्ध वातावरण आपको मिलेगी।
आपको।
दिल्ली के लिए एक बहुत ही खुशी का मौका है। इतने वर्षों के बाद BJP का और डबल इंजन की सरकार बनेगी यहाँ पे, और जो विकास में कमी रही है और बाकी यहाँ पे जो गड़बड़ होती रही है, अब देखते जाइएगा, थोड़े ही समय में ये सब सुधार का काम शुरू हो जाएगा।
मैं रेखा गुप्ता जी और उनके मंत्रिमंडल को बहुत बहुत शुभकामनाएं देता हूं और दिल्ली आदरणीय मोदी जी के नेतृत्व के अंदर ये विकसित दिल्ली बनेगी, विकसित भारत के साथ जुड़ेगी। मैं सभी नए जो मुख्यमंत्री रेखा गुप्ता जी बनी है, जिन्होंने शपथ लिया है और उनके साथ सभी मंत्रिमंडल के सदस्यों ने शपथ लिया, मैं सभी को बहुत बहुत बधाई, शुभकामनाएं देता हूं।
सर, आप पार्टी का जो कार्यकाल था, आपको लगता है BJP का कार्यकाल उससे ज्यादा बेहतर होगा?
देखिए, आदरणीय मोदी जी के नेतृत्व में देश गति से आगे बढ़ा है और दिल्ली भी पीछे नहीं रहेगा, दिल्ली भी गति से आगे बढ़ेगा।
We are going to see no, new change in Delhi, and also Delhi will be different Delhi from now onwards.
Sir, और
जब ओथ हो गई है, निश्चित तौर के ऊपर जो मोदी जी की गारंटी है और जो संकल्प है वो निश्चित तौर के ऊपर उसको हम जमीन पे उतारेंगे और जो एक एक चीज है वो हम सड़कों पे उतारते हुए लोगों का काम करेंगे, ये निश्चित तौर पे तय है।
आप लोग आज यमुना भी जाने वाले हैं, सफाई क्योंकि चल रही है वहाँ।
देखिए, यमुना सफाई का जो ऑलरेडी काम शुरू हो चुका है, निश्चित तौर के ऊपर हमारी प्रायोरिटी यमुना रहने वाली है, सीवेज क्लीनिंग है, साफ पानी है, ये सब प्रायोरिटी रहने वाली है। और निश्चित तौर के ऊपर भारतीय जनता पार्टी की सरकार आज गठन हो चुका है। अब से हम लेकर अगले 5 साल तक लगातार भारतीय जनता पार्टी लोगों के बीच में काम करते हुए पाई जाएगी।
देखिए, ये सरकार एक बहुत ही अच्छे समय पे गठित हुई है और इसमें मोदी साहब ने जो वायदे किए हैं, उनकी जो गारंटी है, ये दुनिया की एक खूबसूरत कैपिटल हमारी दिल्ली होगी, जो कि सारी दुनिया में इसका नाम है और नाम रहेगा। और ये एक बहुत बड़ा मान सम्मान दिया गया एक महिला को, रेखा गुप्ता जी को, जो मुख्यमंत्री बनाया गया है।
और कह सकते हैं कि दिल्ली के अंदर पूर्ण रूप से जो जनता की इच्छा और अपेक्षा है, आने वाले समय में वो पूरी हो।
ਤਾਂ ਵੱਖ-ਵੱਖ ਆਗੂਆਂ ਦੇ ਵੱਲੋਂ ਪ੍ਰਤੀਕਰਮ ਦਿੱਤੇ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਜੋ ਵੀ ਵਾਅਦੇ ਕੀਤੇ ਗਏ ਨੇ, ਮੈਨੀਫੈਸਟੋ ਜਾਰੀ ਹੋਇਆ, ਸੰਕਲਪ ਪੱਤਰ ਜਾਰੀ ਹੋਇਆ, ਉਸ ਦੇ ਮੁਤਾਬਕ ਦਿੱਲੀ ਦੇ ਵਿੱਚ ਨਵੀਂ BJP ਸਰਕਾਰ ਕੰਮ ਕਰੇਗੀ। ਤਾਂ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਜਦੋਂ ਪ੍ਰਧਾਨ ਮੰਤਰੀ ਮੋਦੀ ਵੱਖ-ਵੱਖ ਆਗੂਆਂ ਨੂੰ ਮਿਲ ਰਹੇ ਸੀ, ਏਕਨਾਥ ਸ਼ਿੰਦੇ ਤੋਂ ਇਲਾਵਾ ਫੜਨਵੀਸ ਮੌਜੂਦ ਨੇ, ਵੱਖ-ਵੱਖ ਆਗੂ, ਵੱਖ-ਵੱਖ ਰਾਜਾਂ ਦੇ ਮੁੱਖ ਮੰਤਰੀ ਇੱਥੇ ਪਹੁੰਚੇ। ਤਾਂ ਉਸ ਦੌਰਾਨ PM Modi, ਕੇਂਦਰੀ ਗ੍ਰਹਿ ਮੰਤਰੀ amit shah ਤੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਵੀ ਮੌਜੂਦ ਰਹੇ ਨੇ। ਤਾਂ ਇਸ ਦੇ ਨਾਲ ਹੀ ਜੋ ਦਾਅਵਾ ਕੀਤਾ ਜਾ ਰਿਹਾ ਹੈ ਇਸ ਵੇਲੇ ਵੱਖ-ਵੱਖ ਪ੍ਰਤੀਕਰਮ ਜੋ ਨਵੇਂ ਮੰਤਰੀ ਬਣੇ ਨੇ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ, ਮਨਜਿੰਦਰ ਸਿੰਘ ਸਿਰਸਾ ਸਮੇਤ ਜਿਹੜੇ ਮੰਤਰੀ ਬਣੇ ਨੇ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਹੁਣ ਕੰਮ ਸ਼ੁਰੂ ਹੋਵੇਗਾ, ਦਿੱਲੀ ਨੂੰ ਦੁਬਾਰਾ ਤੋਂ ਤਰੱਕੀ ਦੀਆਂ ਰਾਹਾਂ ਤੇ ਲੈ ਕੇ ਜਾਵਾਂਗੇ।
दिल्ली के अंदर भाजपा की सरकार बन रही है और शपथ ग्रहण रामलीला मैदान में हो रहा है। दिल्ली के अंदर बदल की बहार दिख रही है। ये जो लोग इतनी बड़ी भीड़ उमड़ी है, उस बदल के आगाज है, उस बदल का आगाज है कि दिल्ली के अंदर अब सुशासन आएगा और भ्रष्टाचार मुक्त शासन आएगा।
सर, एक महिला मुख्यमंत्री और पंजाबी चेहरा भी है, सिख चेहरा भी शपथ लेगा।
सब है, जाट भी है, सिख भी है, महिला भी है, पूर्वांचली भी है, वैश्य भी है, सब सारे समाजों की चिंता कर कर ये कैबिनेट बनी है।
विचार के लिए लाया जाएगा अथवा मुझे ज्ञात होगा उसे।
ਤਾਂ BJP ਦੇ ਆਗੂ ਕਾਫੀ ਉਤਸ਼ਾਹਿਤ ਨਜ਼ਰ ਆ ਰਹੇ ਨੇ ਅਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਵਾਅਦਾ ਕੀਤਾ ਗਿਆ, ਯਮੁਨਾ ਦੀ ਸਫਾਈ ਦਾ ਜੋ ਵਾਅਦਾ ਕੀਤਾ ਗਿਆ ਉਸ ਨੂੰ ਪੂਰਾ ਕੀਤਾ ਜਾਏਗਾ। ਤੇ ਖਬਰ ਇਹ ਵੀ ਹੈ ਕਿ ਹੁਣ ਜੋ ਨਵੇਂ ਮੁੱਖ ਮੰਤਰੀ ਨੇ ਰੇਖਾ ਗੁਪਤਾ, ਉਹ ਯਮੁਨਾ ਪਹੁੰਚਣਗੇ। ਤੇ ਇਸ ਤੋਂ ਪਹਿਲਾਂ ਦੀਆਂ ਤਸਵੀਰਾਂ ਜਦੋਂ ਸਹੁੰ ਚੁੱਕੀ ਗਈ ਉਸ ਵੇਲੇ ਸੀਐਮ ਨਵੇਂ ਦਿੱਲੀ ਦੇ rekha gupta, parvesh verma ਨਜ਼ਰ ਆ ਰਹੇ ਨੇ, ਆਸ਼ੀਸ਼ ਸੂਦ, ਮਨਜਿੰਦਰ ਸਿੰਘ ਸਿਰਸਾ, ਇੰਦਰਰਾਜ ਸਿੰਘ ਜਿਹੜੇ ਮੰਤਰੀ ਬਣੇ ਨੇ, ਕਪਿਲ ਮਿਸ਼ਰਾ, ਇਹ ਸਾਰੇ ਤਮਾਮ ਚਿਹਰੇ ਜੋ ਦਿੱਲੀ ਦੀ ਕੈਬਨਿਟ ਦਾ ਹਿੱਸਾ ਬਣੇ ਨੇ ਤੇ ਅਹੁਦੇ ਤੇ ਭੇਤ ਗੁਪਤ ਰੱਖਣ ਦੀ ਸਹੁੰ ਚੁੱਕੀ ਗਈ ਆ। ਪੰਕਜ ਕੁਮਾਰ ਸਿੰਘ, ਤਮਾਮ ਉਹ ਨੇਤਾ ਜਿਨ੍ਹਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਤੇ ਚੌਥੀ ਮਹਿਲਾ ਸੀਐਮ ਬਣੇ ਨੇ ਰੇਖਾ ਗੁਪਤਾ। ਇਸ ਤੋਂ ਪਹਿਲਾਂ ਸੁਸ਼ਮਾ ਸਵਰਾਜ BJP ਦੇ ਵੱਲੋਂ ਅਤੇ ਸ਼ੀਲਾ ਦੀਕਸ਼ਿਤ ਤਿੰਨ ਵਾਰ ਲਗਾਤਾਰ ਕਾਂਗਰਸ ਦੇ ਵੱਲੋਂ। ਤੇ ਇਸ ਵੇਲੇ ਅਸੀਂ ਸਹੁੰ ਚੁੱਕ ਸਮਾਗਮ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰੇਖਾ ਗੁਪਤਾ ਦੇ ਵੱਲੋਂ ਸਹੁੰ ਚੁੱਕੀ ਗਈ ਹੈ, ਦਿੱਲੀ ਦੇ ਮੁੱਖ ਮੰਤਰੀ ਬਣ ਚੁੱਕੇ ਨੇ ਰੇਖਾ ਗੁਪਤਾ। ਦੱਸ ਦਈਏ ਕਿ ਜਿਹੜੇ ਮੰਤਰੀ ਬਣੇ ਨੇ ਉਸ ਦੇ ਵਿੱਚ ਸਿੱਖ ਚਿਹਰਾ ਮਨਜਿੰਦਰ ਸਿੰਘ ਸਿਰਸਾ ਨੂੰ ਵੀ ਸ਼ਾਮਲ ਕੀਤਾ ਗਿਆ ਹੈ ਤੇ ਤਮਾਮ ਉਹ ਚਿਹਰੇ ਜਿਨ੍ਹਾਂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਗਿਆ। ਤੇ ਹੁਣ ਨਵੀਂ ਕੈਬਨਿਟ ਦੀ ਮੀਟਿੰਗ ਹੋਣੀ ਹੈ, ਕਈ ਅਹਿਮ ਫੈਸਲਿਆਂ ਤੇ ਮੋਹਰ ਲੱਗ ਸਕਦੀ ਹੈ।